ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦਾ ਦਿਹਾੜਾ ਆ ਰਿਹਾ ਹੈ। ਇਸ ਨੂੰ ਮੁੱਖ ਰੱਖਦੇ ਹੋਏ ਸਮੂਹ ਸੰਗਤ ਦੇ ਚਰਨਾਂ 'ਚ ਨਿਮਰਤਾ ਸਹਿਤ ਜ਼ਰੂਰੀ ਬੇਨਤੀ ਹੈ, ਖਾਸ ਤੌਰ ਤੇ ਆਸਟ੍ਰੇਲੀਆ ਦੀ ਸੰਗਤ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਢੇ ਤਿੰਨ ਸੌ ਸਹਿਜ ਪਾਠ ਸਾਹਿਬ ਪ੍ਰਾਰੰਭ ਕੀਤੇ ਜਾ ਰਹੇ ਹਨ। ਸਥਾਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕ੍ਰੇਗੀਬਰਨ ਵਿਖੇ। ਤਰੀਕ ਹੈ ਤੇਈ ਫਰਵਰੀ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਸਵੇਰੇ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਤੱਕ ਸੰਗਤੀ ਰੂਪ ਦੇ ਵਿੱਚ ਸਾਢੇ ਤਿੰਨ ਸੌ ਸ੍ਰੀ ਸਹਿਜ ਪਾਠ ਸਾਹਿਬ ਪ੍ਰਾਰੰਭ ਹੋਣੇ ਹਨ। ਇਹ ਸਾਰੇ ਹੀ ਪਾਠ ਸੰਗਤ ਦੇ ਦੁਆਰਾ, ਗੁਰੂ ਕੇ ਪਿਆਰਿਆਂ ਦੁਆਰਾ ਕੀਤੇ ਜਾਣੇ ਆ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਗੁਰੂ ਕੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਆਪ ਜੀ ਦੀਆਂ ਮਹਾਨ ਲਾਸਾਨੀ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਜੁੜੀਏ। ਜਿਸ ਬਾਣੀ ਲਈ, ਜਿਸ ਵਿਚਾਰ ਲਈ, ਜਿਸ ਗੁਰੂ ਨਾਨਕ ਦੇ ਪੰਥ ਲਈ ਮਹਾਨ ਸ਼ਹਾਦਤਾਂ ਹੋਈਆਂ। ਸੋ ਗੁਰੂ ਕੀਆਂ ਅਸੀਸਾਂ ਲੈਣ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰਦੇ ਹੋਏ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜੋ ਵੀ ਮਾਈ ਭਾਈ ਵੀਰ ਭੈਣ ਗੁਰਬਾਣੀ ਦਾ ਪਾਠ ਕਰਨਾ ਜਾਣਦਾ ਹੈ, ਜ਼ਰੂਰ ਸਹਿਜ ਪਾਠ ਸਾਹਿਬ ਦੀ ਹਾਜ਼ਰੀ ਜ਼ਰੂਰ ਲਗਾਓ। ਸਹਿਜ ਪਾਠ ਸਾਹਿਬ ਕਿੱਦਾਂ ਕੀਤੇ ਜਾਣੇ ਹਨ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ। ਪਾਠਾਂ ਦੀ ਆਰੰਭਤਾ ਤੇਈ ਫਰਵਰੀ ਦਿਨ ਐਤਵਾਰ ਦੋ ਹਜ਼ਾਰ ਪੱਚੀ ਨੂੰ ਹੋਵੇਗੀ ਤੇ ਪਾਠਾਂ ਦੇ ਭੋਗ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਪਾਏ ਜਾਣਗੇ। ਲਗਭਗ ਆਪਣੇ ਕੋਲ ਨੌ ਮਹੀਨੇ ਦਾ ਸਮਾਂ ਹੈ। ਕਰੀਬ ਦੋ ਸੌ ਸੱਤਰ ਦੇ ਦਿਨ ਕਰੀਬ ਦਿਨ ਬਣ ਜਾਂਦੇ ਆ। ਜੇਕਰ ਰੋਜ਼ਾਨਾ ਚਾਰ ਤੋਂ ਪੰਜ ਅੰਗ ਆਪਾਂ ਕਰਦੇ ਹਾਂ, ਪੰਜ ਕੁ ਅੰਗ ਦੀ ਐਵਰੇਜ ਰੱਖ ਲੈਂਦੇ ਹਾਂ, ਤਾਂ ਆਰਾਮ ਦੇ ਨਾਲ ਨੌ ਮਹੀਨੇ ਦੇ ਵਿੱਚ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋ ਜਾਏਗੀ ਤੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਪੂਰਨ ਦਰਸ਼ਨ ਹੋ ਜਾਣਗੇ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੀ ਦਿਹਾੜਾ ਹੋਵੇਗਾ, ਉਸ ਦਿਨ ਫਿਰ ਆਪਾਂ ਸੰਗਤੀ ਰੂਪ ਦੇ ਵਿੱਚ ਸਹਿਜ ਪਾਠਾਂ ਦੇ ਭੋਗ ਪਾਵਾਂਗੇ। ਤੋ ਜਿਹੜੀ ਪੋਥੀਆਂ ਕਿੱਥੋਂ ਮਿਲਣਗੀਆਂ, ਉਹਦਾ ਕੀ ਪ੍ਰਬੰਧ ਹੈ, ਇਹਦੇ ਸੰਬੰਧ ਵਿੱਚ ਬੇਨਤੀ ਹੈ। ਸਹਿਜ ਪਾਠ ਸਾਹਿਬ ਦੀਆਂ ਦੇ ਲਈ ਜੋ ਪੋਥੀਆਂ ਨੇ, ਤੇਈ ਫਰਵਰੀ ਨੂੰ ਜਦੋਂ ਪਾਠ ਆਰੰਭ ਹੋਣਗੇ, ਉਸੇ ਦਿਨ ਹੀ ਦੋ ਪੋਥੀਆਂ ਦਾ ਸੈੱਟ ਤੇ ਨਾਲ ਰਹਿਲ, ਭਾਵ ਕਿ ਸਟੈਂਡ ਜਿਸ ਦੇ ਉੱਪਰ ਪੋਥੀ ਪ੍ਰਕਾਸ਼ ਕੀਤੀ ਜਾਂਦੀ ਹੈ, ਤੇ ਨਾਲ ਰੁਮਾਲਾ ਸਾਹਿਬ, ਇਹ ਸੰਗਤ ਨੂੰ ਦਿੱਤੇ ਜਾਣਗੇ।
ਜਿਹੜੀਆਂ ਸੰਗਤਾਂ ਆਪਣੇ ਨਾਮ ਪਹਿਲਾਂ ਰਜਿਸਟਰ ਕਰਾ ਦੇਣਗੀਆਂ, ਸਾਨੂੰ ਲਿਖਾ ਦੇਣਗੀਆਂ। ਸੋ ਨਾਮ ਜੋ ਨੰਬਰ ਤੇ ਲਿਖਾਉਣੇ ਹਨ, ਆਪਣਾ ਰਜਿਸਟਰ ਕਰਾਉਣਾ ਹੈ, ਉਹ ਨੰਬਰ ਸਕਰੀਨ ਦੇ ਉੱਪਰ ਵੀਡੀਓ ਦੇ ਵਿੱਚ ਚੱਲ ਰਹੇ ਨੇ। ਆਪ ਜੀ ਇਹਨਾਂ ਨੰਬਰਾਂ ਦੇ ਉੱਪਰ ਜ਼ਰੂਰ ਆਪੋ ਆਪਣਾ ਨਾਮ ਲਿਖਾਓ, ਤਾਂ ਜੋ ਆਪਾਂ ਸੰਗਤੀ ਰੂਪ ਚ ਪਾਠ ਆਰੰਭ ਕਰਕੇ ਨੌਵੇਂ ਪਾਤਸ਼ਾਹ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਸਤਿਗੁਰੂ ਜੀ ਦੀਆਂ ਅਸੀਸਾਂ ਦੇ ਪਾਤਰ ਬਣ ਸਕੀਏ। ਜ਼ਰੂਰ ਇੱਕ ਇੱਕ ਪਾਠ ਦੀ ਹਾਜ਼ਰੀ ਲਗਾ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕਰੀਏ ਜੀ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।